ਦਰਸ਼ਕੋ, ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋ IPN ਦੇ ਨਾਲ। ਅੱਜ ਆਪਾਂ ਗੱਲਬਾਤ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਪੱਤਰਕਾਰ ਭਰਾ ਅਜੈਬ ਸਿੰਘ ਜੀ ਗੱਲਬਾਤ ਸਾਂਝੀ ਕਰਨਗੇ ਕਿ ਵੋਟਾਂ ਦੇ ਵਿੱਚ ਕਿੰਨੀ ਪਰਸੈਂਟੇਜ ਵੋਟ ਪੋਲ ਹੋਈ ਹੈ, ਕਿੰਨੀਆਂ ਵੋਟਾਂ ਟੋਟਲ ਪੈ ਚੁੱਕੀਆਂ ਨੇ, ਉਹ ਵੀ ਨਾਲ ਤੁਹਾਨੂੰ ਦੱਸਾਂਗੇ। ਜਿੰਨੀ ਕਿ ਸਾਡੇ ਕੋਲ ਡਾਟਾ ਇਕੱਠਾ ਹੋਇਆ ਹੈਗਾ, ਮਤਲਬ ਵੱਖ-ਵੱਖ ਪਿੰਡਾਂ ਦਾ ਅਸੀਂ ਡਾਟਾ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਕਿ ਪਹਿਲਾਂ ਤੁਹਾਨੂੰ ਛਾਜਲੀ ਦਾ ਡਾਟਾ ਦੱਸਾਂਗੇ ਅਸੀਂ, ਉਸ ਤੋਂ ਬਾਅਦ ਅਗਲੇ ਨੇੜਲੇ ਪਿੰਡਾਂ ਦਾ ਡਾਟਾ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ, ਜਿਵੇਂ ਕਿ ਨੀਲਵਾਲ ਹੋਇਆ, ਛਾਜਲਾ ਹੋਇਆ, ਜਿਹੜੇ ਜਿਹੜੇ ਪਿੰਡ ਸਾਡੇ ਕੋਲ ਆਈ ਜਾਣਗੇ, ਨਾਲ ਨਾਲ ਤੁਹਾਨੂੰ ਡਾਟਾ ਉਹ ਤੁਹਾਡੇ ਕੋਲ ਰੂਬਰੂ ਕਰੀ ਜਾਵਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਅਜੈਬ ਸਿੰਘ ਜੀ ਨਾਲ ਆਪਾਂ ਗੱਲਬਾਤ ਕਰ ਲੈਂਦੇ ਹਾਂ। ਦਰਸ਼ਕੋ, ਮੇਰੇ ਨਾਲ ਮੇਰੇ ਸਹਿਯੋਗੀ ਅਜੈਬ ਸਿੰਘ ਜੀ ਪਹੁੰਚ ਚੁੱਕੇ ਨੇ ਆਪਣੇ ਸਟੂਡੀਓ 'ਚ। ਇਹਨਾਂ ਦਾ ਪਹੁੰਚਣ ਦੇ ਪਹਿਲਾਂ ਤਾਂ ਸਵਾਗਤ ਕਰ ਰਹੇ ਹਾਂ। ਅਜੈਬ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਪਹਿਲਾਂ ਤਾਂ ਤੁਹਾਡਾ ਸਵਾਗਤ ਕਰਦੇ ਹਾਂ ਸਾਡੇ ਸਟੂਡੀਓ 'ਚ, ਤੇ ਨਾਲ ਨਾਲ ਹੁਣ ਆਪਾਂ ਇਹ ਗੱਲ ਕਰਾਂਗੇ, ਆਪਾਂ ਪਹਿਲਾਂ ਗੱਲ ਕਰਾਂਗੇ ਛਾਜਲੀ ਦੀ ਵੀ ਛਾਜਲੀ ਦੇ ਵਿੱਚ ਟੋਟਲ ਕਿੰਨੀ ਵੋਟ ਪੋਲ ਹੋਈ ਹੈ।
ਜੀ
ਆਪਾਂ ਦਰਸ਼ਕਾਂ ਦੇ ਨਾਲ ਸਾਰੀ ਗੱਲਬਾਤ ਸਾਂਝੀ ਕਰਨੀ ਹੈ।
ਜੀ।
ਤੇ ਜਿਵੇਂ ਕਿ ਆਪਾਂ ਗੱਲ ਕਰਦੇ ਹਾਂ, ਟੋਟਲ ਵੋਟ ਜਿਹੜੀ ਸੁਣਨ ਦੇ ਮੁਤਾਬਕ ਅਨੁਮਾਨ ਹੈ ਜਿਹੜਾ ਵੀ ਪ- ਤਕਰੀਬਨ ਪਚਾਨਵੇਂ ਸੌ ਦੇ ਆਸ-ਪਾਸ ਜਿਹੜੀ ਟੋਟਲ ਵੋਟ ਹੈ, ਵੀ ਹੁਣ ਟੋਟਲ ਵੋਟ ਕਿੰਨੀ ਪੋਲ ਹੋਈ ਹੈ, ਪਹਿਲਾਂ ਤਾਂ ਉਹ ਜਾਣਕਾਰੀ ਆਪਾਂ ਦਰਸ਼ਕਾਂ ਨਾਲ ਸਾਂਝੀ ਕਰੀਏ।
ਹੂੰ ਹਰਿੰਦਰ ਜੀ, ਜਿਹੜੀ ਆਪਾਂ ਟੋਟਲ ਵੋਟ ਦੀ ਜੇ ਗੱਲ ਕਰੀਏ ਤਾਂ ਇੱਥੇ ਇਕਾਨਵੇਂ ਸੌ ਸਤਾਨਵੇਂ ਟੋਟਲ ਵੋਟਾਂ ਨੇ।
ਇਕਾਨਵੇਂ ਸੌ ਸਤਾਨਵੇਂ ਵੋਟਾਂ।
ਹਾਂ, ਜਿਨ੍ਹਾਂ ਦੇ ਵਿੱਚੋਂ ਇਕਤਾਲੀ ਸੌ ਤਰਵੰਜਾ ਵੋਟਾਂ ਨੇ ਜਿਹੜੀਆਂ ਪੋਲ ਹੋ ਚੁੱਕੀਆਂ ਨੇ।
ਠੀਕ ਹੈ।
ਤਰਵੰਜਾ, ਸੌਰੀ, ਆਪਣਾ ਜਿਹੜਾ ਜੇ ਆਪਾਂ ਟੋਟਲ ਪ੍ਰਤੀਸ਼ਤ ਦੀ ਗੱਲ ਕਰੀਏ ਤਾਂ ਪੰਤਾਲੀ ਪੁਆਇੰਟ ਪੈਂਤੀ ਪ੍ਰਤੀਸ਼ਤ ਹੈ ਜਿਹੜੀ ਇਹ ਪੋਲ ਟੋਟਲ ਪੋਲ ਬਣਦੀ ਹੈ।
ਜੇ ਆਪਾਂ ਪੰਜਾਬੀ ਸ਼ਬਦਾਂ 'ਚ ਗੱਲ ਕਰੀਏ,
ਲੋਕਾਂ ਦਾ ਲੋਕਾਂ ਦਾ ਵੀ ਅਨੁਮਾਨ ਸੀਗਾ ਇਸ ਤੇ ਕਿ ਵੋਟ ਜਿਹੜੀ ਪਲੱਸ ਪੰਜਾਹ ਤੋਂ ਨਹੀਂ ਹੋਣੀ ਹੈਗੀ, ਉਹ ਬਿਲਕੁਲ ਅਨੁਮਾਨ ਸਹੀ ਸੀਗਾ।
ਹੂੰ
ਪੰਤਾਲੀ ਪੁਆਇੰਟ ਪੈਂਤੀ ਜਿਹੜਾ ਟੋਟਲ ਵੋਟ ਹੈ ਜੀ, ਉਹ ਪੋਲ ਹੋ ਚੁੱਕੀ ਹੈ।
ਠੀਕ ਹੈ ਜੀ। ਤੇ ਇੱਕ ਤਾਂ ਵੀ ਜਿਹੜੀ ਗੱਲ ਇਹ ਵੀ ਹੈ, ਠੀਕ ਹੈ, ਖੈਰ ਜਿਹੜੇ ਹਿਸਾਬ ਨਾਲ ਲੋਕ ਸੋਚ ਰਹੇ ਸੀਗੇ ਵੀ ਆਈਡੀਆ ਸੀ ਲੋਕਾਂ ਦਾ ਵੀ ਪੰਜਾਹ ਦੇ ਆਸ-ਪਾਸ ਜਿਹੜੀ ਵੋਟ ਹੋਣ ਵਾਲੀ ਹੈ ਪੋਲ, ਤਕਰੀਬਨ ਉਨੀ ਕੁ ਵੋਟ ਪੋਲ ਹੋਈ ਹੈ।
ਬਿਲਕੁਲ ਪੋਲ ਹੋਈ।
ਪਰ ਹੁਣ ਆਪਾਂ ਅਗਲੀ ਗੱਲ ਕਰੀਏ ਜੇ ਵਾਰਡ ਵਾਈਜ਼ ਵਾਰਡ, ਆਪਾਂ ਇੱਕ ਨੰਬਰ ਵਾਰਡ ਤੋਂ ਸਟਾਰਟ ਕਰਾਂਗੇ। ਇੱਕ ਨੰਬਰ ਵਾਰਡ ਦੇ ਵਿੱਚ ਆਪਾਂ ਗੱਲ ਕਰੀਏ ਤਾਂ ਕਿੰਨੀਆਂ ਟੋਟਲ ਵੋਟਾਂ ਦੇ ਵਿੱਚੋਂ ਕਿੰਨੀਆਂ ਪੋਲ ਹੋਈਆਂ ਨੇ?
ਹਾਂ ਹਾਂ ਬਿਲਕੁਲ, ਆਪਣੇ ਕੋਲ ਸਾਰੀ ਜਾਣਕਾਰੀ ਹੈਗੀ ਆ, ਵਾਰਡ ਮੁਤਾਬਕ ਤੇ ਬੂਥ ਮੁਤਾਬਕ ਤੇ ਟੋਟਲ ਵਾਰਡ ਦੀ ਜਿਹੜੀ ਗਿਣਤੀ ਹੈਗੀ ਉਹ ਵੀ ਆਪਾਂ ਦਰਸ਼ਕਾਂ ਨਾਲ ਸਾਂਝੀ ਕਰ ਸਕਦੇ ਹਾਂਗੇ।
ਹਾਂਜੀ।
ਜੇ ਆਪਾਂ ਗੱਲ ਕਰੀਏ ਤਾਂ ਇੱਕ ਨੰਬਰ ਜਿਹੜਾ ਵਾਰਡ ਆ, ਉਹਦੇ ਵਿੱਚ ਛੱਬੀ ਨੰਬਰ ਬੂਥ ਸੀਗਾ, ਤਾਂ ਉੱਥੇ ਦੋ ਸੌ ਪੰਜ ਵੋਟਾਂ ਪੋਲ ਹੋਈਆਂ।
ਹੂੰ
ਜੇ ਟੋਟਲ ਵੋਟ ਦੀ ਗੱਲ ਕਰੀਏ ਤਾਂ ਉੱਥੇ ਸੱਤ ਸੌ ਅਠਾਰਾਂ ਵੋਟਾਂ ਸੀਗੀਆਂ।
ਸੱਤ ਸੌ ਅਠਾਰਾਂ ਟੋਟਲ।
ਬਿਲਕੁਲ ਜੀ,
ਸੱਤ ਸੌ ਅਠਾਰਾਂ ਦੇ ਵਿੱਚੋਂ ਦੋ ਸੌ ਪੰਜ ਪੰਜ ਵੋਟਾਂ ਟੋਟਲ ਜਿਹੜੀਆਂ ਸਿਰਫ।
ਪੰਜ ਵੋਟਾਂ ਪੋਲ ਹੋਈਆਂ ਨੇ। ਇਸੇ ਤਰ੍ਹਾਂ ਦੋ ਤੇ ਤਿੰਨ ਦੇ ਵਿੱਚ ਉਨੱਤੀ ਨੰਬਰ ਜਿਹੜਾ ਬੂਥ ਬਣਾਇਆ ਗਿਆ ਸੀਗਾ, ਉਹਦੇ ਵਿੱਚ ਟੋਟਲ ਬਾਰਾਂ ਸੌ ਚੁਰਾਨਵੇਂ ਵੋਟਾਂ ਸੀਗੀਆਂ, ਜਿਹਦੇ ਵਿੱਚੋਂ ਛੇ ਸੌ ਪਚਾਸੀ ਵੋਟਾਂ ਨੇ ਜਿਹੜੀਆਂ ਉਹ ਪੋਲ ਹੋਈਆਂ ਨੇ।
ਹੂੰ ਠੀਕ ਹੈ, ਬਾਰਾਂ ਛੇ ਸੌ ਪਚਾਸੀ ਟੋਟਲ ਵੋਟਾਂ ਪੋਲ ਹੋਈਆਂ ਦੋ ਨੰਬਰ ਤੇ ਵਾਰਡ ਤੇ, ਦੋ ਤੇ ਤਿੰਨ ਨੰਬਰ ਵਾਰਡ 'ਚ, ਉਨੱਤੀ ਨੰਬਰ ਬੂਥ ਦੀ।
ਟੋ ਟੋਟਲ ਵੋਟਾਂ ਦੋ ਤੇ ਤਿੰਨ ਨੰਬਰ ਵਾਰਡ ਦੀ ਗੱਲ ਕਰਦੇ ਹਾਂ, ਉਨੱਤੀ ਨੰਬਰ ਬੂਥ ਦੀ ਗੱਲ ਕਰਦੇ ਹਾਂ ਆਪਾਂ, ਠੀਕ ਹੈ।
ਹਾਂਜੀ, ਅਗਲਾ ਗੱਲ ਕਰੀਏ।
ਇਸੇ ਤਰ੍ਹਾਂ ਚਾਰ ਨੰਬਰ ਵਾਰਡ ਹੈਗਾ, ਚਾਰ ਨੰਬਰ ਵਾਰਡ ਦੇ ਵਿੱਚ ਤੇ ਤੇਰਾਂ ਨੰਬਰ ਵਾਰਡ, ਇਹ ਦੋ ਵਾਰਡਾਂ ਦਾ ਇਕੱਠਾ ਬੂਥ ਬਣਾਇਆ ਗਿਆ ਸੀਗਾ ਇਕੱਤੀ ਨੰਬਰ ਬੂਥ, ਜਿਹਦੇ ਵਿੱਚ ਛੇ ਸੌ ਬਾਨਵੇਂ ਜਿਹੜੀਆਂ ਵੋਟਾਂ ਨੇ ਪੋਲ ਹੋਈਆਂ ਨੇ।
ਹੂੰ
ਟੋਟਲ ਵੋਟ ਦੀ ਆਪਾਂ ਗੱਲ ਕਰੀਏ ਤਾਂ ਚੌਦਾਂ ਸੌ ਬਿਆਲੀ ਬਾਨਵੇਂ ਵੋਟਾਂ, ਸੌਰੀ, ਚੌਦਾਂ ਸੌ ਬਾਨਵੇਂ ਵੋਟਾਂ ਦੇ ਵਿੱਚੋਂ ਛੇ ਸੌ ਬਾਨਵੇਂ ਵੋਟਾਂ ਨੇ ਜਿਹੜੀਆਂ ਉਹ ਪੋਲ ਹੋਈਆਂ ਨੇ।
ਬਿਆਲੀ ਚੌਦਾਂ ਸੌ ਬਾਨਵੇਂ ਸੌ ਬਾਨਵੇਂ ਵੋਟਾਂ ਪੋਲ ਹੋਈ। ਠੀਕ ਹੈ।
ਠੀਕ ਹੈ। ਇਸੇ ਤਰ੍ਹਾਂ ਜੇ ਆਪਾਂ ਅੱਗੇ ਪੰਜ ਨੰਬਰ ਤੇ ਸੱਤ ਨੰਬਰ ਦੀ ਗੱਲ ਕਰੀਏ ਤਾਂ ਚੌਵੀ ਨੰਬਰ ਬੂਥ ਬਣਾਇਆ ਗਿਆ ਸੀ, ਜਿਹਦੇ ਵਿੱਚੋਂ ਤੇਰਾਂ ਸੌ ਸਾਢੇ ਤੇਰਾਂ ਸੌ ਵੋਟ ਸੀਗੀ, ਤੇਰਾਂ ਸੌ ਉਣੰਜਾ ਵੋਟਾਂ ਨੇ ਕੁੱਲ ਮਿਲਾ ਕੇ।
ਹੂੰ ਹੂੰ
ਜੇ ਆਪਾਂ ਪੋਲ ਦੀ ਗੱਲ ਕਰੀਏ ਤਾਂ ਛੇ ਸੌ ਪੰਤਾਲੀ ਵੋਟਾਂ ਨੇ ਜਿਹੜੀਆਂ ਉੱਥੇ ਪੋਲ ਹੋਈਆਂ ਨੇ।
ਠੀਕ ਹੈ ਜੀ।
ਠੀਕ, ਇਹ ਨੰਬਰ ਦੀ ਗੱਲ ਕਰੀਏ, ਛੇ ਨੰਬਰ ਵਾਰਡ ਦਾ ਜਿਹੜਾ ਸਤਾਈ ਨੰਬਰ ਬੂਥ ਬਣਾਇਆ ਗਿਆ ਸੀ, ਉੱਥੇ ਸੱਤ ਸੌ ਚੌਦਾਂ ਵੋਟਾਂ ਸੀ।
ਹੂੰ ਟੋਟਲ
ਟੋਟਲ ਵੋਟਾਂ ਸੱਤ ਸੌ ਚੌਦਾਂ ਦੇ ਵਿੱਚੋਂ ਤਿੰਨ ਸੌ ਉਨੱਤੀ ਜਿਹੜੀਆਂ ਵੋਟਾਂ ਨੇ ਉੱਥੇ ਪੋਲ ਹੋਈਆਂ ਨੇ। ਠੀਕ ਹੈ। ਤੇ ਨੌ ਤੇ ਦਸ ਨੰਬਰ ਸੀਗਾ, ਅਠਾਈ ਨੰਬਰ ਵਾ ਆਪਣਾ ਬੂਥ ਬਣਾਇਆ ਗਿਆ ਸੀਗਾ, ਸੋਲਾਂ ਸੌ ਇੱਕ ਵੋਟ ਸੀ ਇੱਥੇ, ਸੱਤ ਸੌ ਤੇਈ ਵੋਟਾਂ ਨੇ ਜਿਹੜੀਆਂ ਉੱਥੋਂ ਪੋਲ ਹੋਈਆਂ ਨੇ।
ਹੂੰ ਠੀਕ ਹੈ, ਸੱਤ ਸੌ ਪੋਲ ਹੋਈਆਂ ਨੇ।
ਠੀਕ ਹੈ। ਤੇ ਗਿਆਰਾਂ ਤੇ ਬਾਰਾਂ ਜਿਹੜਾ ਵਾਰਡ ਸੀਗਾ, ਉਹਦੇ ਵਾਸਤੇ ਛੱਬੀ ਨੰਬਰ ਬੂਥ ਬਣਾਇਆ ਗਿਆ ਸੀਗਾ, ਬਾਰਾਂ ਸੌ ਜੇ ਆਪਾਂ ਗੱਲ ਕਰੀਏ ਸਤਾਈ ਵੋਟਾਂ ਸੀ ਉੱਥੇ ਟੋਟਲ ਟੋਟਲ ਜਿਨ੍ਹਾਂ ਦੇ ਵਿੱਚੋਂ ਪੋਲ ਹੋਈਆਂ ਨੇ ਹਰਿੰਦਰ ਜੀ ਚਾਰ ਸੌ ਸਤਾਨਵੇਂ ਵੋਟਾਂ ਪੋਲ ਹੋਈਆਂ ਨੇ।
ਹੂੰ ਟੋਟਲ ਹੂੰ ਟੋਟਲ ਚਾਰ ਸੌ ਸਤਾਨਵੇਂ।
ਠੀਕ ਹੈ। ਇਸੇ ਤਰ੍ਹਾਂ ਅੱਠ ਨੰਬਰ ਵਾਰਡ ਸੀਗਾ, ਅੱਠ ਨੰਬਰ ਵਾਰਡ ਵਾਸਤੇ ਤੀਹ ਨੰਬਰ ਬੂਥ ਬਣਾਇਆ ਗਿਆ ਹੈ ਤੇ ਉੱਥੇ ਸੱਤ ਸੌ ਬਾਹਠ ਵੋਟਾਂ ਸੀਗੀਆਂ, ਜਿਹਦੇ ਵਿੱਚ ਤਿੰਨ ਸੌ ਸਤੱਤਰ ਵੋਟਾਂ ਪੋਲ ਹੋਈਆਂ ਨੇ।
ਹੂੰ ਹੂੰ
ਠੀਕ ਹੈ। ਤੇ ਇੱਕ ਚਾਰ ਤੇ ਤੇਰਾਂ ਵਾਰਡ ਸੀਗਾ, ਜਿਹਦੇ ਵਿੱਚ ਇਕੱਤੀ ਬੂਥ ਨੰਬਰ ਬਣਾਇਆ ਗਿਆ ਸੀਗਾ, ਉੱਥੇ ਜਿਹੜੇ ਚੌਦਾਂ ਸੌ ਬਾਨਵੇਂ ਵੋਟਾਂ ਦੇ ਵਿੱਚੋਂ ਛੇ ਸੌ ਬਾਨਵੇਂ ਵੋਟਾਂ ਨੇ ਜਿਹੜੀਆਂ ਉਹ ਪੋਲ ਹੋਈਆਂ ਨੇ।
ਹੂੰ ਹੂੰ ਹੂੰ
ਠੀਕ ਹੈ। ਇੱਕ ਨੰਬਰ ਵਾਰਡ ਸੀਗਾ, ਛੱਬੀ ਨੰਬਰ ਦੇ ਵਿੱਚ ਹੀ ਹੋਇਆਗਾ ਉਹ ਬੂਥ ਨੰਬਰ, ਉਹਦਾ ਵੀ ਛੱਬੀ ਸੀਗਾ।
ਹੂੰ
ਸੱਤ ਸੌ ਅਠਾਰਾਂ ਜਿਹੜੀਆਂ ਟੋਟਲ ਵੋਟਾਂ ਦੀ ਸੀ, ਉਹਦੇ ਵਿੱਚੋਂ ਦੋ ਸੌ ਪੰਜ ਨੇ ਜਿਹੜੀਆਂ ਉਹ ਵੋਟਾਂ ਪੋਲ ਹੋਈਆਂ ਨੇ।
ਹੂੰ ਪੰਜ ਵੋਟਾਂ ਪੋਲ ਹੋਈਆਂ।
ਇਸੇ ਤਰ੍ਹਾਂ ਆਪਾਂ ਸਾਰਾ ਜਿਹੜਾ ਵਾਰਡ ਮੁਤਾਬਕ ਦੱਸਤਾ, ਇਹਦੇ ਵਿੱਚ ਇਕਤਾਲੀ ਸੌ ਤਰਵੰਜਾ ਜਿਹੜੀਆਂ ਵੋਟਾਂ ਨੇ ਉਹ ਪੋਲ ਹੋ ਚੁੱਕੀਆਂ ਨੇ।
ਹੂੰ ਜੇ ਆਪਾਂ ਪੰਜਾਬੀ ਸ਼ਬਦਾਂ 'ਚ ਗੱਲ ਕਰੀਏ,
ਜੇ ਜੇ ਆਪਾਂ ਕਰੀ ਗੱਲ ਕਰੀਏ ਇਕਾਨਵੇਂ ਸੌ ਸਤਵੰਜਾ ਟੋਟਲ ਵੋਟਾਂ ਦੇ ਸੰਦਰਭ ਦੇ ਵਿੱਚ
ਹੂੰ ਠੀਕ ਹੈ ਜੀ। ਟੋਟਲ ਆਪਾਂ ਗੱਲ ਕਰੀਏ ਇਕਾਨਵੇਂ ਸੌ ਦੇ ਵਿੱਚੋਂ ਤਕਰੀਬਨ ਇਕਤਾਲੀ ਸੌ ਵੋਟਾਂ, ਸੌ ਤਰਵੰਜਾ ਵੋਟਾਂ ਟੋਟਲ ਪੋਲ ਹੋਈਆਂ।
ਜੀ ਇਕਤਾਲੀ ਸੌ ਤਰਵੰਜਾ ਵੋਟਾਂ ਜੀ
ਅਜਾਇਬ ਸਿੰਘ ਜੀ, ਆਪਾਂ ਜਿਹੜੇ ਬਾਕੀ ਪਿੰਡ ਨੇ, ਮਤਲਬ ਜਿਵੇਂ ਕਿ ਰਹਿ ਗਏ ਨੇੜਲੇ ਪਿੰਡਾਂ ਜਿਹੜਿਆਂ ਦੀ ਆਪਣੇ ਕੋਲੇ ਲਿਸਟ ਆ ਚੁੱਕੀ ਹੈ ਟੋਟਲ, ਵੀ ਕਿੰਨੀਆਂ ਕਿੰਨੀਆਂ ਵੋਟਾਂ ਉੱਥੇ ਪੈ ਚੁੱਕੀਆਂ ਨੇ, ਟੋਟਲ ਵੋਟ ਕਿੰਨੀ ਸੀਗੀ, ਜਿਵੇਂ ਕਿ ਨੀਲੋਵਾਲ ਦੀ ਗੱਲ ਕਰੀਏ ਜਾਂ ਛਾਜਲੇ ਦੀ ਗੱਲ ਕਰੀਏ, ਜਿਹੜੇ ਪਿੰਡ ਤੁਸੀਂ ਦੱਸ ਰਹੇ ਸੀ ਆਪਣੇ ਕੋਲ ਪਹੁੰਚ ਚੁੱਕੇ ਨੇ, ਆਪਣੇ ਕੋਲ ਲਿਸਟ ਉਹਦੀ ਆ ਗਈ, ਉਹ ਵੀ ਆਪਾਂ ਸਾਂਝੇ ਕਰ ਦਈਏ ਦਰਸ਼ਕਾਂ ਨਾਲ।
ਜੀ, ਬਿਲਕੁਲ ਜੀ। ਜੇ ਆਪਾਂ ਨੀਲੋਵਾਲ ਦੀ ਗੱਲ ਕਰੀਏ, ਉੱਥੇ ਪੈਂਤੀ ਤੇ ਛੱਤੀ ਦੋ ਬੂਥ ਬਣਾਏ ਗਏ ਸੀ।
ਹੂੰ
ਜੇ ਟੋਟਲ ਵੋਟ ਉੱਥੇ ਜਿਹੜੀ ਹੈਗੀ ਸੀ ਤੇਈ ਸੌ ਛਪੰਜਾ ਟੋਟਲ ਵੋਟਾਂ ਨੇ ਨੀਲੋਵਾਲ ਦੇ ਵਿੱਚ, ਛਪੰਜਾ ਵੋਟਾਂ ਟੋਟਲ ਨੇ, ਹਾਂ, ਜਿਨ੍ਹਾਂ ਦੇ ਵਿੱਚੋਂ ਤੇਰਾਂ ਸੌ ਅਠਾਨਵੇਂ ਵੋਟਾਂ ਪੋਲ ਹੋ ਚੁੱਕੀਆਂ।
ਟੋਟਲ ਤੇਈ ਸੌ ਤੇਈ ਸੌ ਛਪੰਜਾ ਟੋਟਲ ਵੋਟਾਂ। ਠੀਕ ਹੈ।
ਠੀਕ ਹੈ। ਵਾਰਡ ਨੰਬਰ ਜਿਹੜਾ ਬੂਥ ਨੰਬਰ ਤੇਤੀ ਪੈਂਤੀ ਸੀਗਾ, ਉਹਦੇ ਵਿੱਚੋਂ ਛੇ ਸੌ ਤੇਤੀ ਵੋਟਾਂ ਪੋਲ ਹੋਈਆਂ ਨੇ।
ਹੂੰ
ਜਿਹੜਾ ਛੱਤੀ ਨੰਬਰ ਸੀਗਾ ਤਾਂ ਉਹਦੇ ਵਿੱਚੋਂ ਸੱਤ ਸੌ ਪੈਂਹਠ ਵੋਟਾਂ ਨੇ ਜਿਹੜੀਆਂ ਪੋਲ ਹੋਈਆਂ ਨੇ।
ਠੀਕ ਹੈ, ਪੋਲ ਹੋਈ।
ਠੀਕ ਹੈ।
ਠੀਕ ਹੈ ਜੀ।
ਇਸੇ ਤਰ੍ਹਾਂ ਆਪਣੇ ਕੋਲ ਛਾਜਲੇ ਦੀ ਰਿਪੋਰਟ ਵੀ ਆਪਾਂ ਦਰਸ਼ਕਾਂ ਨਾਲ ਸਾਂਝੀ ਕਰਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਛਾਜਲੇ ਦੇ ਵਿੱਚ ਤੇਤੀ ਨੰਬਰ ਤੇ ਚੌਂਤੀ ਨੰਬਰ ਦੋ ਬੂਥ ਬਣਾਏ ਗਏ ਸੀ, ਜਿਨ੍ਹਾਂ ਦੇ ਵਿੱਚੋਂ ਤੇਤੀ ਨੰਬਰ ਦੇ ਵਿੱਚ ਜੇ ਗੱਲ ਕਰੀਏ ਤਾਂ ਉੱਥੇ ਟੋਟਲ ਵੋਟ ਸੱਤ ਸੌ ਪਚਵੰਜਾ ਵੋਟਾਂ ਨੇ, ਪਚਵੰਜਾ ਵੋਟਾਂ ਨੇ, ਜਿਨ੍ਹਾਂ ਦੇ ਵਿੱਚ ਪੋਲ ਹੋਈ ਹੈ ਤਾਂ ਚਾਰ ਸੌ ਛਿਆਲੀ ਵੋਟਾਂ ਨੇ ਜਿਹੜੀਆਂ ਛਾਜਲੇ ਦੇ ਤੇਤੀ ਨੰਬਰ ਬੂਥ ਬੂਥ ਦੇ ਵਿੱਚ ਪੋਲ ਹੋਈਆਂ ਨੇ।
ਹੂੰ ਟੋਟਲ ਸੱਤ ਸੌ ਪਚਵੰਜਾ ਵੋਟਾਂ, ਚਾਰ ਸੌ ਛਿਆਲੀ ਪੋਲ ਹੋਈਆਂ ਨੇ।
ਠੀਕ ਹੈ, ਉਸ ਤੋਂ ਅਗਲਾ ਸੀਗਾ ਜਿਹੜਾ ਚੌਂਤੀ ਨੰਬਰ ਬੂਥ ਬਣਾਇਆ ਗਿਆ ਸੀਗਾ, ਜਿਹਦੀਆਂ ਟੋਟਲ ਨੌ ਸੌ ਪੰਤਾਲੀ ਵੋਟਾਂ ਸੀ, ਜਿਹਦੇ ਵਿੱਚੋਂ ਚੌਂਤੀ ਨੰਬਰ ਬੂਥ ਦੇ ਵਿੱਚੋਂ ਪੰਜ ਸੌ ਬਵੰਜਾ ਜਿਹੜੀਆਂ ਵੋਟਾਂ ਸੀਗੀਆਂ ਉਹ ਪੋਲ ਹੋਈਆਂ ਨੇ।
ਹੂੰ ਹੂੰ
ਟੋਟਲ ਆਪਾਂ ਜੇ ਦੇਖਿਆ ਜਾਵੇ ਤਾਂ ਕੁੱਲ ਮਿਲਾ ਕੇ ਇੱਥੇ ਸਤਵੰਜਾ ਪੁਆਇੰਟ ਗਿਆਰਾਂ ਪ੍ਰਤੀਸ਼ਤ ਜਿਹੜੀ ਵੋਟ ਹੈ ਉਹ ਪੋਲ ਹੋਈ ਹੈ।
ਠੀਕ ਹੈ ਜੀ। ਇਹ ਆਪਾਂ ਨਾਲ ਮਤਲਬ ਤਕਰੀਬਨ ਤਿੰਨ ਪਿੰਡਾਂ ਦੀ ਆਪਾਂ ਜਿਹੜੀ ਲਿਸਟ ਵਗੈਰਾ ਆਪਾਂ ਦੱਸ ਚੁੱਕੇ ਹਾਂ, ਦਰਸ਼ਕਾਂ ਦੇ ਨਾਲ ਸਾਂਝੀ ਕਰ ਚੁੱਕੇ ਹਾਂ।
ਜੀ ਜੀ ਬਿਲਕੁਲ ਬਿਲਕੁਲ।
ਸੋ ਦਰਸ਼ਕੋ, ਇਹ ਸੀ ਸਾਡੇ ਕੋਲ ਜਿਹੜੀ ਤਿੰਨ ਪਿੰਡਾਂ ਦੀ ਸਾਡੇ ਕੋਲ ਡਿਟੇਲ ਆ ਚੁੱਕੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਚੁੱਕੇ ਹਾਂ। ਸੋ ਮਿਲਾਂਗੇ ਨੈਕਸਟ ਰਿਪੋਰਟ ਦੇ ਵਿੱਚ, ਕੋਸ਼ਿਸ਼ ਕਰਾਂਗੇ ਬਾਕੀ ਨੇੜਲੇ ਪਿੰਡਾਂ ਦੀ ਵੀ ਹੋਰ ਜਿਸ ਤਰ੍ਹਾਂ ਦੀ ਜੇ ਵੀ ਸਾਡੇ ਕੋਲ ਲਿਸਟ ਆਉਂਦੀ ਹੈ, ਉਸੇ ਤਰ੍ਹਾਂ ਹੀ ਦਰਸ਼ਕਾਂ ਦੇ ਨਾਲ ਰੂਬਰੂ ਕਰਾਂਗੇ। ਮਿਲਦੇ ਹਾਂ ਅਗਲੀ ਰਿਪੋਰਟ ਦੇ ਵਿੱਚ। ਸਤਿ ਸ਼੍ਰੀ ਅਕਾਲ।